ਤੁਹਾਡੇ ਤੋਂ ਮਤਲਬ ਜ਼ਬਰਦਸਤੀ ਪੈਸੇ ਮੰਗਦੇ ਸੀਗੇ?
ਹਾਂਜੀ ਹਾਂਜੀ, ਕਿਹਾ ਵੀ ਮੈਂ ਬੋਣੀ ਨਹੀਂ ਕੀਤੀ, ਇੱਥੇ ਚਲੇ ਜਾਓ ਤੁਸੀਂ ਬਾਹਰ ਆ। ਕਹਿੰਦੇ ਕਹਿੰਦੇ ਮੈਂ ਮੈਂ ਬਾਹਰ ਆਇਆ ਨਹੀਂਗਾ ਤੇ ਅੰਦਰ ਹੀ ਕੁੱਟਣ ਲੱਗ ਗਏ ਜੀ ਮੈਨੂੰ ਦੁਕਾਨ 'ਚ ਹੀ।
ਹੂੰ। ਅੱਛਾ, ਅੰਦਰ ਵੜ ਕੇ ਦੁਕਾਨ ਤੇ ਆ ਕੇ?
ਹਾਂ, ਦੁਕਾਨ 'ਚ ਵੜ ਕੇ ਨਾਲੇ ਅੱਗ ਲਾਉਂਦੇ ਸੀ ਦੁਕਾਨ ਨੂੰ ਜੀ।
ਇਹਨਾਂ ਦੇ ਇੰਨੀਆਂ ਜ਼ਖਮੀ ਹਨਾ ਲੱਤਾਂ ਮਾਰੀਆਂ, ਪਤਾ ਨਹੀਂ ਕੀ ਸੀਗਾ, ਕਿਰਚ ਸੀ ਉਹਨਾਂ ਕੋਲੇ। ਗੱਲੇ ਦੇ ਵਿੱਚ ਵੀਰੇ ਸਾਰਾ ਜੋ ਵੀ ਸੀਗਾ ਸਾਰਾ ਗੱਲਾ ਲੈ ਗਏ।
ਅੱਛਾ, ਲੈ ਗਏ ਉਹ?
ਹਾਂਜੀ ਹਾਂਜੀ ਵੀਰੇ, ਕੁਛ ਵੀ ਨਹੀਂ, ਠੀਕ ਹੈ, ਜਾਣੀ ਕਿ ਮਾਰਨ ਦੀ ਧਮਕੀ ਦਿੱਤੀ ਹੈ।
ਦੋ ਮੁੰਡੇ ਸੀ ਤੇ ਜਦੋਂ ਉਹਨਾਂ ਨੇ ਇਹਦੇ ਇੱਕ ਦੇ ਜੁੰਡੇ ਫੜੇ ਵੀ, ਇੱਕ ਕੁੱਟੀ ਜਾਂਦਾ ਸੀ, ਤੇ ਜਦੋਂ ਇਹਨੂੰ ਬਾਹਰ ਕੱਢਿਆ ਸੀ, ਬਾਹਰ ਕੱਢ ਕੇ ਤੇ ਵੇਖਿਆ ਤੇ ਬਾੜ ਆਇਆ ਤਾਂ ਵੱਜਿਆ ਨਹੀਂ, ਉਹ ਵੱਜਦਾ ਨਹੀਂ ਸੀ, ਬੰਦੇ ਮਾ- ਮਾਰ ਕੇ ਜਾਂਦੇ।
ਹਾਲੇ ਤਾਂ ਪੂਰਾ ਦਿਨ ਖੜਾ ਹੈ, ਹਨੇਰਾ ਵੀ ਨਹੀਂ ਹੋਇਆ ਤੇ ਦਿਨ ਦਿਹਾੜੇ
ਇਹ ਇਹ ਤਾਂ ਚਾਰ ਵਜੇ ਦੀ ਗੱਲ ਹੈ, ਪੂਰੀ ਤਿੰਨ ਦਾ ਟਾਈਮ ਹੋ ਜੂ।
ਪਿੰਡ ਦੇ ਵਿਚਾਲੇ ਦੁਕਾਨ ਹੈ ਜੀ, ਹਨਾ। ਇੱਕ ਤਾਂ ਹੁੰਦਾ ਨਾ ਵੀ ਕੋਈ ਸਾਈਡ ਤੇ ਹੋਵੇ, ਵੀ ਬੰਦੇ ਨੂੰ ਹੁੰਦਾ ਵੀ ਹਾਂ ਯਾਰ ਸੁੰਨ ਸੰਨ ਹੈ, ਕੋਈ ਰਾਤ ਦਾ ਹਨੇਰਾ ਹੋਵੇ। ਤਿੰਨ ਵਜੇ ਦੀ ਗੱਲ ਹੈ, ਪਿੰਡ ਦੇ ਵਿਚਾਲੇ ਦੁਕਾਨ ਆ ਆਪਣੀ ਜਮਾਂ, ਠੀਕ ਹੈ ਜੀ, ਵਿਚਾਲੇ, ਤੇ ਉੱਥੇ ਆਹ ਗੱਲ ਹੋਈ ਜਾਂਦੀ ਹੈ। ਤੇ ਹੁਣ ਐਂ ਦੱਸੋ ਜੀ, ਬੰਦਾ ਜੇ ਘਰੇ ਆਪਣੇ ਸੇਫ ਹੈ ਨਹੀਂ, ਫਿਰ ਸੇਫ ਕਿੱਥੇ ਹੈ ਜੀ?
ਇੱਕ ਦਿਨ ਪਹਿਲਾਂ ਵੀ ਆਏ ਸੀਗੇ ਜੀ।
ਇਹੀ ਬੰਦੇ?
ਹਾਂਜੀ, ਉਦੋਂ ਬਸ ਉਦੋਂ ਤਾਂ ਮੁੜ ਗਏ ਸੀ, ਉਦੋਂ ਕਹਿੰਦੇ ਬਸ ਸੂਟ ਜਿਹਾ ਮੰਗਦੇ ਸੀਗੇ, ਉਹ ਮੈਂ ਦਿੱਤਾ ਨਹੀਂ ਉਦੋਂ।
ਅੱਛਾ, ਸੂਟ ਮੰਗਦੇ ਸੀ ਮੁਫਤ ਚ?
ਹਾਂਜੀ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਹਮਤਾਜ। ਅਕਸਰ ਆਖਿਆ ਜਾਂਦਾ ਕਿ ਇਕੱਲੇ ਘਰ ਤੋਂ ਬਾਹਰ ਨਾ ਜਾਇਓ, ਸੁਰੱਖਿਅਤ ਨਹੀਂ ਮਹਿਸੂਸ ਕਰਦੇ ਲੋਕ ਪੰਜਾਬ ਦੇ। ਪਰ ਹੁਣ ਜਿਹੜੇ ਨਸ਼ੇੜੀ ਨੇ, ਜਿਹੜੇ ਲੁਟੇਰੇ ਨੇ, ਉਹ ਪਿੰਡਾਂ ਦੇ ਵਿਚਾਲੇ ਪਹੁੰਚ ਚੁੱਕੇ ਨੇ। ਪਿੰਡ ਸ੍ਰੀ ਵਾਲੇ ਵਿੱਚ ਖੜੇ ਆ। ਸ੍ਰੀ ਵਾਲੇ ਪਿੰਡ ਦੇ ਵਿੱਚ ਵਿੱਚ ਵਿਚਾਲੇ ਪੰਚਾਇਤ ਘਰ ਦੇ ਕੋਲ ਇੱਕ ਦੁਕਾਨ ਹੈ, ਜਿੱਥੇ ਅੱਜ ਲੁਟੇਰਿਆਂ ਦੇ ਵੱਲੋਂ ਹਮਲਾ ਕੀਤਾ ਗਿਆ, ਪੈਸੇ ਖੋਹਣ ਦੀ ਕੋਸ਼ਿਸ਼ ਕੀਤੀ ਹੈ। ਗੱਲਬਾਤ ਕਰਦੇ ਹਾਂ, ਪੂਰਾ ਪਿੰਡ ਵੀ ਇਕੱਠਾ ਹੋਇਆ, ਤਸਵੀਰਾਂ ਦਿਖਾ ਦਿੰਨੇ ਆ, ਜਿਨ੍ਹਾਂ ਦੇ ਨਾਲ ਵਾਪਰੀ ਹੈ ਉਹ ਮੌਜੂਦ ਨੇ। ਗੱਲਬਾਤ ਕਰਦੇ ਹਾਂ ਕਿ ਪੂਰੀ ਘਟਨਾ ਕੋਈ ਹੋਈ ਹੈ। ਅੰਕਲ ਜੀ, ਤੁਹਾਡੀ ਦੁਕਾਨ ਹੈ ਜੀ ਇਹ?
ਹਾਂਜੀ।
ਕਿਸ ਚੀਜ਼ ਦੀ ਦੁਕਾਨ ਹੈ ਜੀ ਇਹ?
ਕੱਪੜੇ ਦੀ ਹੈ ਜੀ।
ਕੱਪੜੇ ਦੀ ਦੁਕਾਨ ਹੈ। ਕੀ ਵਾਪਰਿਆ ਅੱਜ ਜੀ?
ਹਾਂਜੀ। ਅੱਜ ਜੀ ਬਸ ਆ ਕੇ ਪੈਸੇ ਮੰਗਦੇ ਸੀਗੇ, ਮੈਂ ਕਿਹਾ ਵੀ ਮੈਂ ਬੋਣੀ ਨਹੀਂ ਕੀਤੀ, ਇੱਥੇ ਚਲੇ ਜਾਓ ਤੁਸੀਂ, ਤੇ ਆ ਕੇ ਕੁੱਟਣ ਲੱਗ ਗਏ ਜੀ ਮੈਨੂੰ।
ਹੂੰ। ਅੱਛਾ, ਤਿੰਨ ਜਾਣੇ ਸੀਗੇ।
ਤਿੰਨ ਜਣੇ ਸੀਗੇ। ਹਾਂਜੀ।
ਇਹ ਕੀ ਕਿਹੋ ਜਿਹੇ ਸੀਗੇ ਬੰਦੇ, ਕਦੇ ਪਹਿਲਾਂ ਦੇਖੇ ਆ ਉਹ?
ਹਾਂਜੀ, ਆਪਣੇ ਪਿੰਡ ਦੇ ਹੀ ਹੈ, ਇੱਥੋਂ ਦੇ ਹੀ ਹੈ ਜੀ।
ਕੀ? ਠੀਕ ਹੈ।
ਇੱਥੋਂ ਦੇ ਹੀ ਹੈ ਜੀ।
ਕੀ ਕਰਦੇ ਕੀ ਇਹ ਕੰਮ ਕਾਰ ਉਹ?
ਉਹ ਨਸ਼ੇ ਹੀ ਹੈ ਜੀ, ਉਹ ਨਸ਼ਾ ਖਾਂਦੇ।
ਨਸ਼ਈ ਹੈ।
ਹਾਂਜੀ।
ਠੀਕ ਹੈ। ਤੁਹਾਡੇ ਤੋਂ ਮਤਲਬ ਜ਼ਬਰਦਸਤੀ ਪੈਸੇ ਮੰਗਦੇ ਸੀਗੇ?
ਹਾਂਜੀ ਹਾਂਜੀ, ਬਸ।
ਕਿੰਨੇ ਪੈਸੇ ਦੱਸੇ ਉਹਨੇ, ਕਿੰਨੇ ਮੰਗਦੇ ਸੀ ਤੁਹਾਡੇ ਤੋਂ?
ਪੈਸੇ ਤਾਂ ਐ ਨਹੀਂ ਦੱਸੇ ਜੀ, ਬਸ ਕਹਿੰਦੇ ਬਾਹਰ ਆ।
ਹੂੰ
ਕਹਿੰਦੇ ਕਹਿੰਦੇ ਮੈਂ ਮੈਂ ਬਾਹਰ ਆਇਆ ਨਹੀਂਗਾ ਤੇ ਅੰਦਰ ਹੀ ਕੁੱਟਣ ਲੱਗ ਗਏ ਜੀ ਮੈਨੂੰ ਦੁਕਾਨ 'ਚ ਹੀ।
ਹੂੰ। ਅੱਛਾ, ਅੰਦਰ ਵੜ ਕੇ ਦੁਕਾਨ ਤੇ ਆ ਕੇ
ਹਾਂ, ਦੁਕਾਨ 'ਚ ਵੜ ਕੇ ਨਾਲੇ ਅੱਗ ਲਾਉਂਦੇ ਸੀ ਦੁਕਾਨ ਨੂੰ ਜੀ।
ਅੱਗ ਵੀ ਲਾਉਂਦੇ ਸੀ?
ਹਾਂ, ਸੀਖ ਵੀ ਮਚਾ ਲਈ ਸੀ ਉਹਨਾਂ ਨੇ।
ਠੀਕ ਹੈ।
ਹਾਂ ਜੀ।
ਅੱਛਾ, ਆਹ ਕੁਝ ਕਰਦੇ ਇੱਥੇ।
ਹਾਂ ਹਾਂ ਜੀ।
ਇਹ ਸਾਰਾ ਕੁਝ ਪੈਸੇ ਦੇ ਕਾਰਨ ਕਰਦੇ ਸੀਗੇ ਕਿ ਪੈਸੇ ਦੋ ਨਹੀਂ ਤਾਂ ਐਂ ਕਰਾਂਗੇ।
ਹਾਂਜੀ ਹਾਂਜੀ।
ਪਹਿਲਾਂ ਕਦੇ ਆਏ ਤੁਹਾਡੇ ਕੋਲੇ?
ਇੱਕ ਦਿਨ ਪਹਿਲਾਂ ਵੀ ਆਏ ਸੀਗੇ ਜੀ।
ਇਹੀ ਬੰਦੇ?
ਹਾਂਜੀ।
ਕੀ ਕਹਿੰਦੇ ਉਹਨੂੰ?
ਉਦੋਂ ਬਸ ਉਦੋਂ ਤਾਂ ਮੁੜ ਗਏ ਸੀ, ਉਦੋਂ ਕਹਿੰਦੇ ਬਸ ਸੂ- ਸੂਟ ਜਿਹਾ ਮੰਗਦੇ ਸੀਗੇ ਇੱਕ, ਉਹ ਮੈਂ ਦਿੱਤਾ ਨਹੀਂ ਉਦੋਂ।
ਹਾਂ। ਅੱਛਾ, ਸੂਟ ਮੰਗਦੇ ਸੀ ਮੁਫਤ 'ਚ?
ਹਾਂਜੀ।
ਠੀਕ ਹੈ। ਹੁਣ ਪੈਸੇ ਲੈਣ ਆ ਗਏ ਅੱਜ?
ਹਾਂਜੀ।
ਹੈ ਬੰਦੇ ਨਸ਼ੇੜੀ ਦੇ ਵਿਹਲੇ?
ਨਸ਼ੇ ਹੀ ਹੈ ਜੀ, ਵਿਹਲੇ ਜੀ।
ਠੀਕ ਹੈ।
ਇਹ ਨਾ ਵੀਰੇ ਪਹਿਲਾਂ ਵੀ ਆਪਣੇ ਇੱਕ ਜੈਤੋ ਵਾਲੀ ਦੁਕਾਨ ਹੈ ਜੀ ਅੱਡੇ ਤੇ, ਉਹਨਾਂ ਦੇ ਨਾਲ ਵੀ ਆਹੀ ਹੋਇਆ।
ਹੂੰ
ਅਸੀਂ ਉਦੋਂ ਪ੍ਰਸ਼ਾਸਨ ਨਾਲ ਵੀ ਗੱਲਬਾਤ ਕੀਤੀ ਸੀ, ਪ੍ਰਸ਼ਾਸਨ ਨੇ ਵੀ ਹਨਾ ਸਾਨੂੰ ਚਲੋ ਕਿਹਾ ਵੀ ਅਸੀਂ ਕਰਾਂਗੇ, ਪਰ ਕੋਈ ਕਾਰਵਾਈ ਇੰਨੀ ਹੋਈ ਨਹੀਂ ਜੀ।
ਜੀ ਹੂੰ ਹੂੰ
ਜੇ ਉਹਨਾਂ ਤੇ ਕਾਰਵਾਈ ਹੋਈ ਹੁੰਦੀ ਤਾਂ ਅੱਜ ਇਹ ਆਪਣੇ ਤੇ ਨਾ ਵਾਪਰਦਾ।
ਜੀ
ਆ ਤੁਸੀਂ ਹੁਣ ਆਹ ਦੁਕਾਨ ਹੈ ਜੀ ਸਾਡੀ, ਆ ਮਾੜਾ ਜਿਹਾ ਤੁਸੀਂ ਕੈਮਰੇ ਬੰਨੀ ਨਿਗਾਹ ਮਰਵਾ ਦਿਓ, ਇਹ ਕਿੱਡਾ ਕੁ ਵੱਡਾ ਸ਼ੋਅਰੂਮ ਹੈ, ਜੇ ਇੱਥੋਂ ਸਾਨੂੰ ਕਿੰਨੀ ਕੁ ਇਨਕਮ ਹੁੰਦੀ ਆ। ਅਸੀਂ ਆਪਦਾ ਇੱਕ ਪਰਿਵਾਰ ਪਾਲ ਰਹੇ ਹਾਂ ਹਨਾ, ਬੰਦਾ ਪੰਜ ਸੌ ਬਣਾ ਲੂ, ਸੱਤ ਸੌ ਕਮਾ ਲੂ, ਹਜ਼ਾਰ ਬਣਾ ਲੂ।
ਜੀ
ਜੈਤੋ ਤੋਂ ਇੱਥੇ ਰੋਜ਼ਾਨਾ ਆਉਂਦੇ ਆ, ਠੀਕ ਹੈ ਜੀ, ਆਪਣਾ ਸਿਰੀ ਵਾਲੇ ਸਾਡੀ ਦੁਕਾਨ ਹੈ, ਠੀਕ ਹੈ। ਤੇ ਅੱਜ ਦੇਖ ਲਓ ਜੀ, ਪਹਿਲਾਂ ਕੈਂਚੀ ਦਿਖਾਈ ਉਹਨਾਂ ਨੇ, ਕੈਂਚੀ ਚੱਕੀ ਹਨਾ, ਕਹਿੰਦੇ ਵੀ ਅਸੀਂ ਮਾਰ ਦਾਂਗੇ।
ਅੱਛਾ, ਠੀਕ ਹੈ।
ਫਿਰ ਸੀਖ ਆਏ ਨਹੀਂ ਹੈਗਾ ਵੀ ਸੀਖ ਉਹਨਾਂ ਨੇ ਬਾਲੀ, ਕਹਿੰਦੇ ਅੱਗ ਲਾ ਦਾਂਗੇ। ਇਹ ਤਾਂ ਚਲੋ ਆਪਣੇ ਪਿੰਡ ਵਾਲਿਆਂ ਦਾ ਧੰਨਵਾਦ ਹੈ ਜਿਹੜੇ ਚਾਰ ਪੰਜ ਆਪਣੇ ਇੱਥੇ ਨਾਲ ਸੀਗੇ, ਉਹਨਾਂ ਨੇ ਬਚਾ ਲਿਆ ਹਨਾ।
ਹੂੰ ਹੂੰ
ਨਹੀਂ ਤਾਂ ਵੀਰੇ ਇੰਨੇ ਡੱਕੇ ਹੋਏ ਸੀ ਨਾ ਉਹਨਾਂ ਨੂੰ ਪਤਾ ਲੱਗਦਾ ਸੀ ਕੀ ਕੁਛ ਕਰੀ ਜਾਂਦੇ ਆ। ਆਹ ਮੇਰਾ ਮੇਰੇ ਫਾਦਰ ਸਾਹਿਬ ਹੈ, ਠੀਕ ਹੈ।
ਹੂੰ
ਹੁਣ ਇਹਨਾਂ ਨੂੰ ਤੁਸੀਂ ਵੇਖੀ ਜਾਂਦੇ ਹੋ, ਸੱਠ ਸਾਲ ਦੀ ਇਹਨਾਂ ਦੀ ਏਜ ਹੈ।
ਹੂੰ
ਜੇ ਮੰਨ ਲਓ ਕੋਈ ਨਸ਼ੇੜੀ ਚਾਰ ਪੰਜ ਛੇ ਜਣੇ ਆ ਜਾਣਗੇ, ਕੀ ਕੀ ਮੁਕਾਬਲਾ ਕਰ ਲੈਣਗੇ?
ਬਹੁਤ ਕੁੱਟ ਗਏ ਜੀ।
ਤੇ ਇਹਨਾਂ ਦੇ ਇੰਨੀਆਂ ਜ਼ਖਮੀ ਹਨਾ ਲੱਤਾਂ ਮਾਰੀਆਂ, ਪਤਾ ਨਹੀਂ ਕੀ ਸੀਗਾ, ਕਿਰਚ ਸੀ ਉਹਨਾਂ ਕੋਲੇ, ਗੱਲੇ ਦੇ ਵਿੱਚ ਵੀਰੇ ਸਾਰਾ ਜੋ ਵੀ ਸੀਗਾ ਸਾਰਾ ਗੱਲਾ ਲੈ ਗਏ, ਠੀਕ ਹੈ ਜੀ।
ਅੱਛਾ, ਹੂੰ ਅੱਛਾ, ਲੈ ਗਏ ਉਹ?
ਕਿਉਂਕਿ ਹੁਣ ਹਾਂਜੀ ਹਾਂਜੀ ਵੀਰੇ, ਕੁਛ ਵੀ ਨਹੀਂ, ਠੀਕ ਹੈ।
ਠੀਕ ਹੈ।
ਉਸ ਤੋਂ ਬਾਅਦ ਚ ਵੀਰੇ ਜਾਣੀ ਕਿ ਮਾਰਨ ਦੀ ਧਮਕੀ ਦਿੱਤੀ ਹੈ। ਉਸ ਤੋਂ ਬਾਅਦ ਵੀ ਕਿਹਾ ਜੇ ਸਾਡੇ ਤੇ ਵੀ ਕੁਛ ਵੀ ਕੀਤਾ ਅਸੀਂ ਬਈ ਕੋਈ ਨਹੀਂ ਰਾਹ ਜਾਂਦੇ ਨੂੰ, ਕਿਉਂਕਿ ਅਸੀਂ ਜੈਤੋ ਤੋਂ ਰੋਜ਼ ਅਪ ਡਾਊਨ ਕਰਨਾ ਹੁੰਦਾ ਜੀ।
ਹੂੰ ਹਾਂ, ਠੀਕ ਹੈ। ਹੂੰ ਬਿਲਕੁਲ।
ਹਾਂਜੀ,
ਆ ਕਿੰਨੇ ਪੈਸੇ ਕਿੰਨੇ ਸੀਗੇ ਗੱਲੇ ਤੁਹਾਡੇ ਵਿੱਚ?
ਤਿੰਨ ਕੁ ਹਜ਼ਾਰ ਰੁਪਇਆ ਸੀਗਾ ਜੀ।
ਤਿੰਨ ਹਜ਼ਾਰ ਰੁਪਇਆ। ਉਹ ਚੱਕ ਕੇ ਵੀ ਲੈ ਕੇ, ਕੁੱਟ ਕੇ ਵੀ ਗਏ ਨੇ।
ਹਾਂਜੀ ਹਾਂਜੀ।
ਠੀਕ ਹੈ। ਆ ਪਿੰਡ ਵਾਲੇ ਵੀ। ਅੰਕਲ ਜੀ, ਤੁਸੀਂ ਇੱਥੇ ਸੀਗੇ ਨੇੜੇ ਤੇੜੇ ਕਦੋਂ?
ਨਹੀਂ, ਉਹ ਹੋਰ ਬੰਦੇ ਸੀ ਇੱਥੇ, ਮੈਂ ਤਾਂ ਹੈ ਨਹੀਂ ਸੀ ਇੱਥੇ।
ਠੀਕ ਹੈ।
ਕਿਹੜਾ ਸੀ ਬੰਦਾ, ਦੱਸੋ ਓਏ।
ਹਾਂ, ਕੀ ਹੋਇਆ ਹੋਇਆ ਕੀ ਹੈ ਜੀ?
ਉਹ
ਸਰਜੀਤ ਵੀ ਸੀ ਇੱਥੇ ਜਿਹਨੇ ਸਾਰਾ ਸਮਾਨ ਫੜਿਆ, ਕੈਂਚੀ ਕੁੰਚੀ।
ਹੂੰ
ਅੱਛਾ ਜੀ, ਕੀ?
ਉਹ ਸਰਜੀਤ ਸੀ ਜੀ ਉੱਥੇ। ਇੱਕ ਮਿੰਟ, ਹੁਣ ਸੱਦੋ ਕਿੱਥੇ ਮਾਰਿਆ
ਠੀਕ ਹੈ। ਅੰਕਲ ਜੀ, ਹੋਇਆ ਕੀ ਹੈ, ਤੁਹਾਨੂੰ ਪਤਾ ਹੀ ਹੋਊਗਾ ਵੈਸੇ।
ਨਹੀਂ, ਮੈਂ ਤਾਂ ਹੈ ਨਹੀਂ ਸੀ, ਮੈਂ ਮੈਂ ਤਾਂ ਮਗਰੋਂ ਆਇਆ।
ਹਾਂ
ਇਹਦਾ ਜੀ। ਇੱਥੋਂ ਕੁੱਟਦੇ ਕੁੱਟਦੇ ਆ ਆਪਣਾ ਘਰ ਨਾਲ ਇਹ ਆਪਣੇ ਘਰੇ ਜਾ ਵੜੇ ਦੋ ਮੁੰਡੇ ਸੀ, ਤੇ ਜਦੋਂ ਉਹਨਾਂ ਨੇ ਇਹਦੇ ਇੱਕ ਦੇ ਜੁੰਡੇ ਫੜੇ ਵੀ, ਇੱਕ ਕੁੱਟੀ ਜਾਂਦਾ ਸੀ।
ਹੂੰ ਜੀ ਹੂੰ ਹਾਂ
ਤੇ ਜੋ ਕੁੱਟਦਾ ਕੁੱਟਦਾ ਮੈਂ ਜਦੋਂ ਬਾਹਰ ਉੱਠਿਆ, ਮੈਂ ਕਿ ਕੀ ਗੱਲ ਹੋ ਗਈ?
ਹੂੰ ਹੂੰ
ਤੇ ਜਦੋਂ ਉਹਨੂੰ ਬਾਹਰ ਕੱਢਿਆ ਸੀ, ਉਹਨੂੰ ਬਾਹਰ ਕੱਢ ਕੇ ਤੇ ਵੇਖਿਆ ਤੇ ਬਾੜ ਆਇਆ ਤਾਂ ਬਚਿਆ ਨਹੀਂ, ਉਹ ਵੱਜਦਾ ਨਹੀਂ ਸੀ, ਬੰਦੇ ਮਾ- ਮਾਰ ਕੇ ਜਾਂਦੇ।
ਠੀਕ ਹੈ। ਇੰਨੀ ਕੋਸ਼ਿਸ਼ ਸੀ ਉਹਨਾਂ ਦੀ।
ਤੇ ਉਹ ਪੂਰੀ ਸੀ, ਉਹ ਛੱਡਦੇ ਨਹੀਂ, ਕੋਈ ਬੰਦਾ ਨੇੜੇ ਨਹੀਂ ਹੁੰਦਾ ਤਾਂ।
ਹੂੰ ਹਾਂ, ਕਿਵੇਂ ਬਈ?
ਸ਼ਟਰ ਜਿਹਾ ਅਸੀਂ ਭੇੜਿਆ ਜੀ ਉੱਥੇ।
ਸ਼ਟਰ ਤੁਸੀਂ ਬੰਦ ਕੀਤਾ, ਉਹ ਫੇਰ ਖੋਲਣ ਲੱਗੇ ਹੈਗੇ ਉਹ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਸ਼ਰੀਆ ਆ ਬਈ। ਇੱਕ, ਆ, ਅੰਕਲ ਜੀ, ਇੱਕ ਚੀਜ਼ ਦੱਸੋ, ਹਾਲੇ ਤਾਂ ਪੂਰਾ ਦਿਨ ਖੜਾ ਹੈ, ਹਨੇਰਾ ਵੀ ਨਹੀਂ ਹੋਇਆ ਤੇ ਦਿਨ ਦਿਹਾੜੇ ਕੁਝ ਹੋ ਰਿਹਾ?
ਇਹ ਦਿਨ ਇਹ ਤਾਂ ਚਾਰ ਵਜੇ ਦੀ ਗੱਲ ਹੈ ਪੂਰੀ, ਤਿੰਨ ਦਾ ਟਾਈਮ ਹੋ ਉਦੋਂ।
ਹਾਂ, ਦਿਨ ਦਾ ਟਾਈਮ ਹੈ।
ਹਾਂ,
ਹੂੰ ਇੱਕ ਚੀਜ਼ ਹੋਰ ਆ, ਆਮ ਤੌਰ ਤੇ ਹੁੰਦਾ ਕਿ ਪਿੰਡਾਂ ਦੇ ਵਿੱਚ ਛੇਤੀ ਕੋਈ ਵੜਦਾ ਨਹੀਂ, ਕਿ ਪਿੰਡਾਂ ਦੇ ਵਿੱਚ ਆ ਕੁਝ ਹੋਣ ਲੱਗ ਗਿਆ।
ਇਹ ਤਾਂ ਵਾ- ਸਾ- ਇਹ ਅੱਜ ਤੋਂ ਅੱਜ ਦਾ ਕੋਈ ਪੰਦਰਾਂ ਦਿਨ ਵੀਹ ਦਿਨ ਪਹਿਲਾਂ ਵੀ ਕੋਈ ਕਰਕੇ ਗਏ, ਚਾਂਸ ਕਰੀ ਜਾਂਦੇ ਆ।
ਠੀਕ ਹੈ, ਲਗਾਤਾਰ ਕਰ ਰਹੇ ਆ।
ਹਾਂ ਹਾਂ।
ਆਹ ਪਿੰਡ ਦੇ ਵਿਚਾਲੇ ਦੁਕਾਨ ਹੈ ਜੀ ਹਨਾ।
ਹੂੰ
ਇੱਕ ਤਾਂ ਹੁੰਦਾ ਨਾ ਵੀ ਕੋਈ ਸਾਈਡ ਤੇ ਹੋਵੇ, ਵੀ ਬੰਦੇ ਨੂੰ ਹੁੰਦਾ ਵੀ ਹਾਂ ਯਾਰ ਸੁੰਨ ਸੰਨ ਹੈ, ਕੋਈ ਰਾਤ ਦਾ ਹਨੇਰਾ ਹੋਵੇ।
ਸੁਣ ਸੁਣਾ ਸੁਣ ਸੁਣਾ। ਹਾਂ
ਤਿੰਨ ਵਜੇ ਦੀ ਗੱਲ ਹੈ, ਪਿੰਡ ਦੇ ਵਿਚਾਲੇ ਦੁਕਾਨ ਆ ਆਪਣੀ ਜਮਾਂ, ਠੀਕ ਹੈ ਜੀ, ਵਿਚਾਲੇ, ਤੇ ਉੱਥੇ ਆਹ ਗੱਲ ਹੋਈ ਜਾਂਦੀ ਹੈ।
ਹੂੰ
ਤੇ ਹੁਣ ਐਂ ਦੱਸੋ ਜੀ, ਬੰਦਾ ਜੇ ਘਰੇ ਆਪਣੇ ਸੇਫ ਹੈ ਨਹੀਂ, ਫਿਰ ਸੇਫ ਕਿੱਥੇ ਹੈ ਜੀ?
ਹੂੰ
ਕੋਈ ਕੋਈ ਕਾਰਵਾਈਆਂ ਹੈ ਨਹੀਂ ਗੀਆਂ। ਜੇ ਹੁਣ ਅਸੀਂ ਚਾਰ ਭਰਾ ਜਾਵੜੀ ਲਵਾਂਗੇ ਨਾ, ਸਾਨੂੰ ਠੀਕ ਹੈ ਵੀ ਹੌਸਲਾ ਦੇ ਦੇਣਗੇ, ਅਸੀਂ ਆਹ ਕਰਾਂਗੇ। ਪਹਿਲਾਂ ਆਹ ਆਇਓ ਵੀਰੇ ਇੱਧਰ, ਪਹਿਲਾਂ ਇਹਨਾਂ ਦੇ ਨਾਲ ਹੋਇਆ, ਇਹਨਾਂ ਦਾ ਇਹ ਵੀ ਆਪਣੇ ਜੈਤੋ ਤੋਂ ਹੀ ਆ ਜੀ, ਇਹਨਾਂ ਦੀ ਆਪਣਾ ਅੱਡੇ ਤੇ ਦੁਕਾਨ ਹੈ। ਪਹਿਲਾਂ ਇਹਨਾਂ ਦੇ ਨਾਲ ਹੋਇਆ, ਉਦੋਂ ਵੀ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕੀਤੀ ਸੀਗੀ ਕਿ ਅਸੀਂ ਬਾਹਰੋਂ ਆਉਂਦੇ ਹਾਂ ਜੀ, ਕੋਈ ਰੋਜੀ ਰੋਟੀ ਦੇ ਮਾਮਲੇ ਤੁਰੇ ਫਿਰਦੇ ਹਾਂ, ਕੋਈ ਉਹ ਤਾਂ ਹੈ ਨਹੀਂ ਗਾ ਜੀ। ਹੁਣ ਜਿਹੜੇ ਨਸ਼ੇੜੀ ਬੰਦੇ ਆ ਜੀ, ਜਿਹੜੇ ਆਹ ਅੱਗ ਲਾਉ, ਉਹਨਾਂ ਨੂੰ ਕਿਹੜਾ ਪਤਾ ਵੀ ਅਸੀਂ ਅੱਗ ਲਾਈ ਜਾਂਦੇ ਹਾਂ ਜਾਂ ਅਸੀਂ ਕਿਰਚ ਮਾਰੀ ਜਾਂਦੇ ਹਾਂ ਜਾਂ ਅਸੀਂ ਬੰਦਾ ਕੋਈ, ਉਹਨਾਂ ਦਾ ਸਾਡੇ ਨਾਲ ਵੈਰ ਥੋੜ੍ਹੀ ਹੈ ਜੀ। ਬਸ ਸਿਰਫ ਹਜ਼ਾਰ, ਪੰਦਰਾਂ ਸੌ, ਪੰਜ ਸੌ ਪਿੱਛੇ ਬੰਦਾ ਮਾਰਨ ਨੂੰ ਤਿਆਰ ਹੋਏ ਪਏ ਆ।
ਜਾਨ ਦੀ ਕੀਮਤ ਅੱਜ ਦੇ ਦਿਨ ਦੇ ਵਿੱਚ ਵੀਰੇ ਸਿਰਫ ਪੰਦਰਾਂ ਸੌ ਤੋਂ ਦੋ ਹਜ਼ਾਰ ਰੁਪਏ ਰਹਿ ਗਈ। ਅਗਲਾ ਦੋ ਹਜ਼ਾਰ ਰੁਪਏ ਪਿੱਛੇ ਆਉਂਦਾ ਹੈ। ਇੱਕ ਬੰਦਾ ਜਿਹੜਾ ਸਵੇਰ ਤੋਂ ਆਪਦੇ ਘਰੇ ਨਿਕਲਿਆ, ਉਹਨੂੰ ਪਤਾ ਨਹੀਂ ਉਹ ਸ਼ਾਮ ਨੂੰ ਵਾਪਸ ਜਾਣਾ ਕਿ ਨਹੀਂ ਜਾਣਾ। ਇਹੋ ਜਿਹੀ ਕਮਾਈ ਤੋਂ ਅਗਲਾ ਕਰੂ ਕੀ ਜੀ? ਤੁਸੀਂ ਸੋਚ ਕੇ ਹਾਲਾਤ ਵੇਖੋ ਕੀ ਬਣੀ ਜਾਂਦੇ ਹੈਗੇ।
ਇਹ ਹਾਲਾਤ ਹੋ ਗਏ।
ਪੰਦਰਾਂ ਵੀਹ ਦਿਨ ਪਹਿਲਾਂ ਕਿ ਇਹ ਤਾਂ ਜਮਾਂ ਸ਼ਰੇਆਮ ਫਰੋਤੀਆਂ ਦੇ ਵੀ ਤੁਸੀਂ ਦੁਕਾਨਾਂ ਖੋਲੋਗੇ, ਪੈਸੇ ਦਿਓਗੇ ਤਾਂ ਖੁੱਲਣਗੇ, ਨਹੀਂ ਤੁਹਾਡੀ ਦੁਕਾਨ ਨਹੀਂ ਖੁੱਲਦੀ।
ਅੱਛਾ, ਪੱਕੇ ਮਹੀਨੇ ਵਾਂਗੂ ਮਹੀਨੇ ਮਾਰ ਰਹੇ ਆ।
ਕੀ ਹਾਲਾਤ ਹੈ ਜੀ ਇਹ ਦੇਖੋ ਕਿ ਹਾਂ ਮਹੀਨੇ ਮੰਗਦੇ ਆ ਜੀ,
ਹਾਂਜੀ।
ਠੀਕ ਹੈ।
ਮਹੀਨੇ ਮੰਗਦੇ ਆ, ਉਹ ਤਾਂ ਅੜੇ ਵੇ ਆ ਜੀ।
ਹੂੰ
ਇਹ ਤਾਂ ਕੋਈ ਸਹੀ ਹਾਲਾਤ ਨਹੀਂ ਇਹ ਅੱਜ ਦੇ ਟਾਈਮ ਦੇ ਵਿੱਚ ਕਿੱਥੋਂ ਜਾ ਕੇ ਅਸੀਂ ਕੋਈ ਕੰਮ ਕਰ ਸਕਦੇ ਹਾਂ ਜੀ?
ਬਿਲਕੁਲ। ਬਾਈ, ਪਹਿਲਾਂ ਕਦੇ ਹੋਇਆ ਪਿੰਡਾਂ ਦੇ ਵਿੱਚ ਆਏ ਆ ਕੇ?
ਇਹ ਤਾਂ ਜੀ ਸਾਰੇ ਹੁਣ ਪਤਾ ਹੀ ਆ, ਪਿੰਡ ਵਾਲਿਆਂ ਨੂੰ ਵੀ ਪਤਾ ਹੀ ਹੈਗਾ ਬੰਦਿਆਂ ਨੂੰ। ਇਹ ਦੋ ਤਿੰਨ ਦਿਨਾਂ ਦੀ ਗੱਲ ਅੱਗੇ ਵੀ ਕਹਿੰਦੇ ਉਹ ਕਿਸੇ ਨੂੰ ਕੁੱਟਿਆ ਵਿਚਾਰੇ ਨੂੰ, ਰੁਜ਼ਗਾਰ ਵਾਲੇ ਨੂੰ।
ਇੱਥੇ ਕਬਾੜ ਗਾ ਸੀ, ਉਹ ਤੋਂ ਪੈਸੇ ਪੂਸੇ
ਹਾਂ।
ਹਾਂਜੀ,
ਕਬਾੜ ਗਾ ਸੀ, ਉਹ ਤੋਂ ਵੀ ਪੈਸੇ ਪੂਸੇ ਖੋਹ ਕੇ ਲੈ ਗਏ ਇੱਥੇ ਪਿੰਡ ਦੇ ਤੇ ਬਾਹਰਲੇ ਪਾਸੇ ਉਧਰ ਕਬਾੜ ਗਾ ਸੀ ਕੋਈ।
ਠੀਕ ਹੈ। ਇਹਦੇ ਜੇ ਪਿੰਡਾਂ ਦੇ ਵਿੱਚ ਵੜ ਗਏ ਤਾਂ ਕੱਲ੍ਹ ਨੂੰ ਘਰਾਂ 'ਚ ਵੀ ਵੜ ਸਕਦੇ ਆ ਜੀ ਕਿਸੇ ਦੇ ਵੀ।
ਹਾਂਜੀ,
ਹਾਂਜੀ,
ਉਹਨਾਂ ਜੇ ਕਸਰ ਘਰੇ ਹੀ ਆ, ਹੁਣ ਘਰੇ ਆ ਕੇ ਕੁੱਟ ਗਏ।
ਹਾਂ ਹਾਂ, ਆਹ ਕੁਝ ਹੋ ਰਿਹਾ।
ਘਰੇ ਤਾਂ ਆ ਗਏ।
ਅੱਛਾ, ਹੁਣ ਤੱਕ ਬਈ ਪੁਲਿਸ ਨੂੰ ਪਤਾ ਲੱਗਿਆ ਕੋਈ ਆਇਆ ਇੱਥੇ?
ਨਹੀਂ, ਹੁਣ ਅਸੀਂ ਜਾਣਾ ਜੀ।
ਅੱਛਾ,
ਹਾਂ, ਪਹਿਲਾਂ ਜਾਣੀ ਕਿ ਮੀਡੀਆ ਨੂੰ ਅਸੀਂ ਕਾਲ ਕੀਤੀ ਸੀਗੀ ਤੇ ਹੁਣ ਅਸੀਂ ਜਾ ਰਹੇ ਹਾਂ ਜੀ ਪੁਲਿਸ ਪ੍ਰਸ਼ਾਸਨ ਨੂੰ। ਹੁਣ ਵੀ ਤੁਹਾਡੇ ਕੈਮਰੇ ਥਰੂ ਵੀ ਆਹੀ ਬੇਨਤੀ ਆ, ਅੱਜ ਸਾਡੇ ਨਾਲ ਹੋਇਆ, ਕੱਲ੍ਹ ਕਿਸੇ ਹੋਰ ਨਾਲ ਹੋਊਗਾ, ਵੀ ਜੇ ਇਹਨਾਂ ਨੂੰ ਠੱਲ ਪਾਈ ਜਾਵੇ ਜੀ। ਐ ਨਾ ਹੋਵੇ ਵੀ ਹਾਂਜੀ ਪਤਾ ਕੀ ਹੈ, ਅੱਧੇ ਤਾਂ ਸਾਨੂੰ ਐਂ ਕਹਿਣ ਲੱਗ ਜਾਂਦੇ ਆ ਵੀ ਕੋਈ ਹੋਣਾ ਤਾਂ ਹੈ ਨਹੀਂਗਾ, ਕੁਛ ਹੋਣਾ ਤਾਂ ਹੈ ਨਹੀਂਗਾ। ਉਹ ਕਿਉਂ ਕਹਿ ਰਹੇ ਆ ਜੀ? ਜੇ ਪ੍ਰਸ਼ਾਸਨ ਇਹੀ ਇਹਨਾਂ ਤੇ ਪੂਰਾ ਮਜ਼ਬੂਤੀ ਨਾਲ ਹਨਾ ਕੋਈ ਆਪਦਾ ਐਕਸ਼ਨ ਲਵੇ ਤਾਂ ਇਹ ਤਾਂ ਇਹ ਤਾਂ ਗੱਲਾਂ ਬਣਨ ਹੀ ਨਾ ਵੀ ਕੁਛ ਹੋਣਾ ਤਾਂ ਹੈ ਨਹੀਂਗਾ ਜੀ। ਇੱਥੇ ਦਸ ਜਣੇ ਆਹ ਗੱਲ ਕਰ ਰਹੇ ਆ ਵੀ ਪ੍ਰਸ਼ਾਸਨ ਨੂੰ ਤਾਂ ਕਿਹਾ ਹੋਇਆ ਜੀ। ਉਹ ਸਰਪੰਚ ਸਾਹਿਬ ਹੈ, ਤੁਸੀਂ ਉਹਨਾਂ ਨਾਲ ਗੱਲ ਕਰ ਸਕਦੇ।
ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਤਾਂ ਕਹਿੰਦੇ ਕਿ ਪਿੰਡ ਦੇ ਸਰਪੰਚ ਸਾਹਿਬ ਵੀ ਪਹੁੰਚੇ, ਉਹਨਾਂ ਨੂੰ ਵੀ ਪੁੱਛ ਲੈਂਦੇ ਆ। ਸਰਪੰਚ ਸਾਹਿਬ, ਤੁਹਾਨੂੰ ਪਤਾ ਲੱਗ ਗਈ ਘਟਨਾ ਕੀ ਹੋਈ ਹੈ ਜੀ?
ਨਹੀਂ, ਮੈਂ ਇਹ ਪਹੁੰਚਿਆ ਹੀ ਇਹਦੇ ਕੋਈ ਜਾਣਕਾਰੀ ਹੈ ਨਹੀਂ ਇਹਦੇ ਬਾਰੇ।
ਠੀਕ ਹੈ। ਉਹ ਜਿਵੇਂ ਕਿਵੇਂ ਦੇਖਦੇ ਹੋ ਇਹ ਘਟਨਾ ਨੂੰ, ਪਿੰਡ ਦੇ ਵਿੱਚ ਆ ਕੇ ਦੁਕਾਨ 'ਚ ਵੜ ਕੇ ਕੁੱਟਮਾਰ ਕਰਨੀ ਹਜ਼ਾਰ ਪੰਦਰਾਂ ਸੌ ਰੁਪਏ ਪਿੱਛੇ?
ਬਹੁਤ ਮਾੜੀ ਗੱਲ ਹੈ, ਤੁਹਾਡੇ ਸਾਹਮਣੇ ਸਾਰਾ ਪਿੰਡ ਹੀ ਇਕੱਠਾ ਹੋਇਆ ਪਿਆ ਇੱਥੇ।
ਹੂੰ ਬਿਲਕੁਲ।
ਬਹੁਤ ਮਾੜੀ ਗੱਲ ਹੈ।
ਹੂੰ
ਬਾਕੀ ਹੁਣ ਵੈਰੀਫਾਈ ਕਰਦੇ ਵੀ ਕੀ ਗੱਲ ਹੈ, ਫਿਰ ਕਲੀਅਰ ਹੋਊ ਗੱਲ ਕੀ ਹੈ।
ਕਰਵਾਉਂਗੇ ਕਾਰਵਾਈ ਉਹਨਾਂ ਉੱਤੇ ਦੋਸ਼ੀਆਂ ਤੇ ਜੇ ਕੋਈ ਪਤਾ ਲੱਗਦਾ
ਕਾਰਵਾਈ ਤਾਂ ਪ੍ਰਸ਼ਾਸਨ ਨੇ ਕਰਨੀ ਹੈ, ਪ੍ਰਸ਼ਾਸਨ ਨੂੰ ਜਾਣਕਾਰੀ ਦੇ ਦਿੰਦੇ ਆ ਇਹਦੇ ਸੰਬੰਧੀ ਵੀ ਆਹ ਗੱਲ ਹੋਈ ਹੈ ਤੇ ਕਾਰਵਾਈ ਤਾਂ ਪ੍ਰਸ਼ਾਸਨ ਨੇ ਕਰਨੀ ਹੈ।
ਜੀ? ਠੀਕ ਹੈ।